ਇਹ ਤਾਂ ਬ- ਜਵਾਰ ਆ ਪਸ਼ੂਆਂ ਦੇ ਲਈ। ਇਹ ਸਾਰੇ ਪਿੰਡ ਦੀ ਝਲਕ, ਫਿਰੋਜ਼ਪੁਰ ਜ਼ਿਲ੍ਹੇ ਦੇ ਸਰਹੱਦੀ ਏਰੀਆ ਹੈਗਾ, ਬਾਰਡਰ ਦਾ ਏਰੀਆ। ਤਾਰ ਲੱਗੀ ਆ ਨਾਲ ਨਾਲ ਇਹਨਾਂ ਪਿੰਡਾਂ ਦੇ। ਆਹ ਪਿੰਡ ਸੀਗੇ ਜਿਹੜੇ ਸਾਰੇ ਡੁੱਬੇ ਸੀਗੇ, ਉਹ ਪਿੰਡ ਆਪਾਂ ਦੇਖ ਰਹੇ ਆ, ਦਿਖਾਉਨੇ ਆ। ਆਹ ਪਿੰਡ ਇਹੋ ਜੀ ਝਲਕ ਆ, ਗਲੀਆਂ ਵੀ ਕੱਚੀਆਂ ਹੈਗੀਆਂ ਤੇ ਬਾਕੀ ਤਾਂ ਸਾਰਾ ਕੁਝ ਹੀ ਤੁਹਾਨੂੰ ਪਤਾ ਪਿੰਡਾਂ ਦਾ ਇਹ ਕਿਹੋ ਜਿਹਾ ਮਾਹੌਲ ਹੈਗਾ। ਜਿਹੜੇ ਬਾਰਡਰ ਏਰੀਏ ਦੇ ਪਿੰਡ ਆ, ਉੱਤੋਂ ਇਹ ਹੜ੍ਹ ਦੀ ਜਿੰਨੀ ਵੀ ਮਾਰ ਹੋਈ ਆ, ਉਹ ਇਹਨਾਂ ਪਿੰਡਾਂ 'ਚ ਸਭ ਤੋਂ ਜ਼ਿਆਦਾ ਹੋਈ ਆ। ਤੀਹ ਤੀਹ ਫੁੱਟ ਪਾਣੀ ਸੀਗਾ, ਡੇਢ ਦੋ ਮਹੀਨੇ ਘਰੋਂ ਬੇਘਰ ਰਹੇ ਸਾਰੇ ਲੋਕ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਇਸ vlog 'ਚ। ਅੱਜ ਮੇਰੇ ਨਾਲ ਰਹੋ, ਇਹ ਪਿੰਡਾਂ ਦਾ ਸਾਰਾ ਤੁਹਾਨੂੰ ਮਾਹੌਲ ਦਿਖਾਉਨੇ ਆ ਤੇ ਕੀ ਹਾਲਾਤ ਆ। ਆ ਦੇਖੋ, ਇਹ ਸਾਰੇ ਘਰ ਹੈਗੇ ਆ। ਆ ਫਸਲਾਂ ਜਿਹੜੀਆਂ ਬਰਬਾਦ ਹੋਈਆਂ, ਇਹ ਬਾਈਆਂ ਦਾ ਆ ਸਾਹਮਣੇ ਖੜੇ ਬਾਈ, ਇਹਨਾਂ ਦਾ ਘਰ ਲੱਗਦਾ। ਬਾਈ ਸਤਿ ਸ੍ਰੀ ਅਕਾਲ ਜੀ। ਇਹ ਰਾਜੋਕੇ ਪਿੰਡ?
ਹਾਂਜੀ, ਰਾਜੂ ਗੱਟੀ।
ਗੱਟੀ ਰਾਜੋਕੇ।
ਗੱਟੀ ਰਾਜੂ ਕੇ, ਪੁਰਾਣੀ ਗੱਟੀ।
ਠੀਕ ਹੈ ਜੀ। ਆਹ ਪਿੰਡ, ਆਹ ਤੁਹਾਡਾ ਘਰ ਆ, ਜ਼ਮੀਨਾਂ ਇਹ ਸਾਰੇ ਤੁਹਾਡੀ ਨਹੀਂ?
ਹਾਂਜੀ, ਆ ਇਹ ਸਾਡੀ ਇਹ ਸਾਡੀ ਜ਼ਮੀਨ ਹੈ। ਸਾਡੀ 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 ਆ, ਆਹ ਸਾਡੇ ਘਰ ਬਾਹਰ ਆ ਝੋਨਾ ਹੈਗਾ ਝੋਨਾ, ਆ ਝੋਨਾ।
ਤੁਹਾਡੀ ਆ। ਝੋਨਾ ਸੀਗਾ ਜੀ ਇਹ ਸਾਰਾ? ਤੇ ਆਹ ਨਾਲ ਨਾਲ ਕੀ ਆ? ਬੰਨ?
ਇਹ ਨਾਲ ਬੰਨ ਹੈਗਾ, ਬੰਨ ਆ ਬੰਨ।
ਇਹ ਬੰਨ ਆ। ਇਹ ਟੁੱਟਿਆ ਸੀਗਾ ਹੁਣ?
ਨਹੀਂ, ਉਹ ਪਾਕਿਸਤਾਨ ਤੋਂ ਦੂਜਾ ਟੁੱਟਿਆ ਛੋਟਾ, ਹੋਰ ਉਹ ਟੁੱਟਿਆ ਸੀ ਉੱਧਰ।
ਉਧਰੋਂ ਟੁੱਟਿਆ, ਇਹ ਨਹੀਂ ਟੁੱਟਿਆ ਨਾ।
ਇਹ ਨੀ ਟੁੱਟਿਆ, ਇਹ ਟੁੱਟਿਆ ਪਾਸ ਉਹ ਜੱਲੋਂ ਕਾ ਪਾਣੀ ਗਿਆ ਪਰ।
ਹੂੰ, ਆਪਣਾ ਪਾਣੀ ਪਾਕਿਸਤਾਨ ਨੂੰ ਆਇਆ।
ਹਾਂ, ਪਾਕਿਸਤਾਨ ਪਾਣੀ ਆਉਣਾ ਇੱਧਰ।
ਅੱਛਾ, ਇਹ ਸਾਰੀਆਂ ਜ਼ਮੀਨਾਂ ਬਰਬਾਦ ਹੋਈਆਂ ਸਾਡੇ।
ਹਾਂ, ਸਾਰੀ ਜ਼ਮੀਨ ਪਰ ਹਾਂ ਤੋੜ ਜੋ ਕਿੰਨੀ ਹੈਗੀ ਤੋੜ ਬਰਬਾਦ ਹੋ ਗਈ ਸਾਰੀ।
ਪਸ਼ੂ ਵੀ ਰੱਖੇ ਤੁਸੀਂ?
ਹਾਂ, ਪਸ਼ੂ ਵੀ ਦੋ ਸੌ ਦੋ ਰੱਖੇ ਆ।
ਜੀ, ਹੁਣ ਫਿਰ ਕੀ ਪਾਉਣੇ ਪਸ਼ੂਆਂ ਨੂੰ?
ਹੁਣ ਮਿਲਿਆ ਸੀ ਆਪਾਂ ਨੂੰ ਦੂਜਾ ਅਚਾਰ ਮਿਲਿਆ ਸੀ।
ਉਹ ਪਾਉਂਦੇ।
ਹਾਂ, ਬਹੁਤ ਭਰਾਵਾਂ ਨੇ ਸੇਵਾ ਕੀਤੀ, ਉਹ ਵੀ ਤੂੜੀ ਤੜੀ ਵੀ ਦੇ ਗਏ ਨੇ, ਅਚਾਰ ਵੀ ਦੇ ਗਏ ਨੇ ਮੱਝਾਂ ਨੂੰ ਪਾਉਣ ਵਾਸਤੇ।
ਠੀਕ ਹੈ ਜੀ,
ਬਹੁਤ ਸੇਵਾ ਕੀਤੀ, ਰਾਸ਼ਨ ਵੀ ਭੇਜਿਆ ਉਹਨਾਂ। ਤੇ ਬਾਕੀ ਆ ਸਾਡੇ ਘਰ ਬਾਰ ਮੇਰਾ ਕਮਰਾ ਡਿੱਗਿਆ, ਦੋ ਮੇਰੇ ਲੜਕੇ ਹੈਗੇ ਆ ਤੇ ਉਹ ਮੰਨ ਲਓ ਦੋ ਕਮਰੇ ਨੇ ਆਪਣੇ, ਇਹਦੇ 'ਚ ਮੈਂ ਪੈਂਦਾ ਸੀ, ਨਾਲ ਮੱਝਾਂ ਮੁੱਝਾਂ ਲੈ ਗਿਆ, ਠੀਕ ਹੈ ਨਾ।
ਠੀਕ ਹੈ, ਠੀਕ ਹੈ। ਹੂੰ,
ਇਹਦੇ 'ਚ ਮੈਂ ਹੀ ਪੈਂਦਾ ਸੀ, ਕਮਰਾ ਡਿੱਗਿਆ ਮੇਰਾ।
ਇਹ ਕਮਰਾ ਡਿੱਗ ਗਿਆ ਜੀ।
ਹਾਂ,
ਇਹ ਇਹਨਾਂ ਦਾ ਕੋਠਾ ਸੀਗਾ, ਡਿੱਗ ਗਿਆ। ਪਾਣੀ ਇੱਥੇ ਕਿੰਨਾ ਕੁ ਸੀਗਾ ਤੁਹਾਡੇ ਪੈਰਾਂ 'ਚ?
ਪਾਣੀ ਇੱਥੋਂ ਨਿਸ਼ਾਨ ਹੈਗਾ, ਉਹ ਨਿਸ਼ਾਨ ਖੜਾ, ਉਹ ਨਿਸ਼ਾਨ ਵੇਖੋ ਇੱਥੋਂ।
ਅੱਛਾ, ਇੱਥੋਂ ਤੱਕ ਸੀਗਾ।
ਹਾਂ,
ਤਿੰਨ ਤਿੰਨ ਫੁੱਟ ਪਾਣੀ ਸੀਗਾ, ਤਿੰਨ ਕੁ ਫੁੱਟ।
ਅਸੀਂ ਪਿੰਡ ਚਲੇ ਗਏ ਫਿਰ, ਇੱਥੇ ਪਿੰਡ ਦੇ ਵਿੱਚ ਚਲੇ ਗਏ ਸੀ।
ਅੱਛਾ ਜੀ, ਪਿੰਡ 'ਚ ਵੀ ਪ- ਪਾਣੀ ਹੋਊਗਾ?
ਹਾਂ, ਨਹੀਂ, ਪਿੰਡ 'ਚ ਨਹੀਂ ਗਿਆ, ਉੱਤੇ ਉੱਪਰ ਬੰਨ ਹੈ ਨਾ, ਉਹ ਉਹ ਬੰਨ ਹੈ ਜਿਹੜਾ ਜਿਹਦੇ ਉੱਪਰ ਆਏ ਤੁਸੀਂ ਬੰਨੋਂ ਬੰਨ ਆਏ ਸੀ, ਉਹ ਸਾਰਾ ਬੰਨ ਬੰਨ ਤੇ ਨਹੀਂ ਚੜਿਆ ਉਧਰ।
ਹਾਂ, ਪਿੰਡ 'ਚ ਨਹੀਂ ਗਿਆ ਸੀਗਾ। ਹਾਂਜੀ, ਠੀਕ ਹੈ, ਠੀਕ ਆ।
ਹਾਂ
ਇਹ ਸਾਰੀਆਂ ਜ਼ਮੀਨਾਂ ਦੇ ਹਾਲਾਤ,
ਹਾਂ, ਬਾਕੀ ਜ਼ਮੀਨਾਂ ਸਾਰੇ ਫਸਲ ਸਾਰਾ ਖਰਾਬ ਹੋ ਗਿਆ।
ਸਾਰਾ ਖਰਾਬ ਹੋ ਗਿਆ ਫਸਲ ਹਨਾ, ਕਿਸੇ ਦੀ ਬਚੀ ਨਹੀਂ ਹੋਊਗੀ ਯਾਰ ਹਨਾ।
ਹਾਂ, ਨਾ ਨਾ, ਇੱਧਰ ਨਹੀਂ ਬਚੀ ਨਾ,
ਤੁਸੀਂ ਕੀ ਬੀਜਿਆ ਸੀਗਾ?
ਇਹ ਤੇ ਝੋਨਾ ਹੀ ਲਾਇਆ ਸੀ।
ਝੋਨਾ।
ਹਾਂਜੀ,
ਠੀਕ ਹੈ ਜੀ।
ਉਹ ਪੱਠੇ ਪੁੱਠੇ ਹੈਗੇ ਆ ਥੱਲੇ ਥੱਲੇ ਖਰਾਬ ਹੋ ਗਏ ਹੋਣੇ।
ਇੱਥੇ ਖੜੇ ਉਹ ਫਿਰ ਪਾਣੀ ਚੜ ਗਿਆ, ਨਹੀਂ ਵੱਢੇ ਗਏ ਉਸ।
ਹੂੰ ਅੱਗੇ ਹੁਣ ਪਾਣੀ ਆ ਅਜੇ ਵੀ ਦਰਿਆ 'ਚ?
ਆ ਨਹੀਂ, ਇਹ ਇਹ ਹੈਗਾ, ਇਹ ਥੰਨ ਵੱਜਦੀ, ਛੋਟੀ ਥੰਨ ਨਹਿਰ ਹੈ ਛੋਟੀ ਆ, ਨਾਲ ਸੇਮ ਨਾਲ ਬਣਿਆ ਤੋੜਨਾ, ਇਹ ਜਾਂ ਚੰਡੀਗੜ੍ਹ ਜਾਂਦਾ ਹੈ ਸਿੱਧਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕਿੰਨੇ ਦਿਨ ਪਾਣੀ ਵਗਿਆ
ਪਾਣੀ ਘੱਟ ਤੋਂ ਘੱਟ ਵੀ ਵੀਹ ਪੱਚੀ ਦਿਨ ਵਗਿਆ ਪਾਣੀ।
ਫੁੱਲ?
ਹਾਂ, ਫੁੱਲ ਵਗਦਾ ਰਿਹਾ।
ਠੀਕ ਹੈ।
ਤੇ ਇਹਨਾਂ ਉਹ ਟੁੱਟਣ ਕਰਦੇ ਪਰਲਾ ਜਿਹੜਾ ਪਾਕਿਸਤਾਨ ਨੂੰ ਟੁੱਟਿਆ ਸੀ ਨਾ, ਪਾਕਿਸਤਾਨ ਨੂੰ ਆ ਕੇ ਪਾਕਿਸਤਾਨ ਟੁੱਟ ਗਿਆ ਸੀ ਬੰਨ, ਇਹਨਾਂ ਨੂੰ ਥੋੜੀ ਬਚਤ ਹੋ ਗਈ, ਮਕਾਨ ਸਾਡੇ ਥੋੜੇ ਬਚ ਗਏ ਜਿਹੜੇ ਵੱਡੇ ਸੀ ਮਕਾਨ ਆ।
ਹੂੰ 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 ਪਾਣੀ ਘਟ ਗਿਆ ਫਿਰ
ਪਾਣੀ ਘੱਟ ਗਿਆ ਇੱਧਰੋਂ। ਤੇ ਤੇਈ ਤੇਈ ਵਾਲਾ ਪਾਣੀ ਆਇਆ ਸੀ ਨਾ, ਤੇਈ ਵਾਲਾ, ਦੋ ਹਜ਼ਾਰ ਤੇਈ ਵਾਲਾ, ਆ ਜਿੰਨੇ ਸਾਡੇ ਪਿੱਲਰ ਸੀ ਨਾ ਸਾਰੇ ਖਾਲੀ ਕਰ ਗਏ, ਮਿੱਟੀ ਸਾਰੀ ਠਾ ਕੇ ਲੈ ਗਏ ਪਿਆ ਜੀ।
ਜੇ ਨਾ ਟੁੱਟਦਾ। ਹਾਂ, ਅੱਛਾ, ਰੋੜ ਕੇ ਲੈ ਗਿਆ ਸੀਗਾ ਬਾਈ।
ਹਾਂ, ਸਾਰੀ ਲੋਡ ਕੇ ਲੈ ਗਏ ਥੱਲੇ ਲੈ ਗਏ। ਬੜਾ ਪਾਣੀ।
ਨੁਕਸਾਨ ਤਾਂ ਦੋਨੇ ਵਾਰ ਬਹੁਤ ਹੋ ਗਿਆ ਹਨਾ।
ਹਾਂ, ਦੋਨੋਂ ਬਹੁਤ ਨੁਕਸਾਨ ਹੋਇਆ ਬਹੁਤ।
ਆ ਤਾਂ ਸੁੱਕ ਗਈਆਂ ਹਨਾ ਆ ਸਾਰੀਆਂ। ਤੇ ਕੀ ਹੁਣ ਤੁਹਾਨੂੰ ਕੀ ਜ਼ਰੂਰਤ ਆ?
ਸਾਨੂੰ ਜ਼ਰੂਰਤ ਹੈਗੀ ਹੈ ਬੀਜ ਦੀ, ਖਾਦ ਦੀ, ਤੇ ਸਾਨੂੰ ਪੈਲੀਆਂ ਸਾਡੀ ਵਾਹੁਣ।
ਅੱਛਾ ਜੀ, ਉਵੇਂ ਜ਼ਮੀਨ ਰੂੜੀ ਤਾਂ ਨਹੀਂ ਹੈਗੀ?
ਹਾਂ, ਤੇ ਸਾਡੇ ਨਾ ਰੁੜੀ ਨਹੀਂ ਜ਼ਮੀਨ ਇੱਥੇ, ਇੱਥੇ ਨਹੀਂ ਨਾ ਇੱਥੇ ਰੁੜੀ।
ਅੱਛਾ, ਟੋਏ ਤਾਂ ਨਹੀਂ ਪਏ, ਚਲੋ ਇੰਨਾ ਬਚਾਅ ਹੋ ਗਿਆ। ਇਹ ਬਾਈ ਕਹਿੰਦੇ ਸਾਨੂੰ ਜ਼ਰੂਰਤ ਆ ਹੁਣ ਜ਼ਮੀਨਾਂ ਵਾਹੁਣ ਦੇ ਲਈ, ਸਾਨੂੰ ਟਰੈਕਟਰ ਤੇ ਤੇਲ ਚਾਹੀਦਾ ਤੇ ਇੱਕ ਸਾਨੂੰ ਬੀਜ ਵਗੈਰਾ ਖਾਦ ਚਾਹੀਦੀ ਕਣਕ ਬੀਜਣ ਦੇ ਲਈ। ਇਹ ਵੀ ਕੱਚੀ ਆ, ਇਹਦੇ ਵਿੱਚ ਉਹ ਪੱਥਰ ਜਾਂ ਸੜਕ ਨਹੀਂ, ਮੈਨੂੰ ਲੱਗਦਾ ਆ ਵੀ ਗਲੀ ਕੱਚੀ ਯਾਰ। ਆਹ ਦੇਖੋ, ਪਾਣੀ ਨਾਲ ਨਾ ਉਹ ਦਬ ਜੀ ਉਹ ਹੋ ਗਈ। ਬੈਠ, ਇੱਥੇ ਨਹੀਂ ਕੁਛ ਲੱਗਿਆ ਹੈਗਾ। ਆਹ ਗਲੀ ਦੇਖੋ, ਕੱਚੀ ਗਲੀ ਆ। ਹਾਂ, ਇਹੋ ਜਿਹੇ ਹਾਲਾਤ ਆ ਪਾਣੀ ਤੋਂ ਬਾਅਦ ਜਿੰਨਾ ਪਿੰਡਾਂ ਦੇ ਵਿੱਚ ਮਾਰ ਕਰੀ ਆ ਹੜ੍ਹ ਦੇ। ਤੇ ਆਹ ਦੇਖੋ, ਆ ਵੀ ਗਲੀ ਕੱਚੀ ਸਾਰੀ ਹਨਾ, ਆ ਵੀ ਗਲੀ ਕੱਚੀ ਆ। ਆਪਾਂ ਤੁਹਾਨੂੰ ਉਹ ਗਲੀ ਦਿਖਾਉਣਾ ਮੈਂ ਇੱਕ ਵਾਰ ਰਾਜੋ ਕੇ ਪਿੰਡ ਦੀ। ਆਹ ਦੇਖੋ, ਆ ਵੀ ਸਾਰੀ ਗਲੀ ਕੱਚੀ ਆ, ਉੱਪਰੋਂ ਰੂੜੀ ਰੂੜੀ ਸਿੱਟ ਦਿੰਦੇ ਆ, ਜਿਵੇਂ ਪੁਰਾਣਾ ਮਾਹੌਲ ਆ। ਹੋ ਸਕਦਾ ਕਿਸੇ ਟਾਈਮ ਤੇ ਇੱਥੇ ਇੱਟਾਂ ਪੱਥਰ ਲੱਗੇ ਹੋਣ, ਪਰ ਜਿੱਦੇ ਪਾਣੀ ਆਇਆ ਹੋਊ ਕੀ ਹਾਲਾਤ ਹੋਊਗੇ, ਲੰਘਿਆ ਨਹੀਂ ਜਾਂਦਾ ਹੁਣ, ਬੜਾ ਔਖਾ ਹੋਊਗਾ। ਉਹ ਅੱਗੇ ਮੈਨੂੰ ਲੱਗਦਾ ਲੰਘ ਜਾਂਗੇ ਆਪਾਂ। ਬਾਬਾ ਕੀ ਹਾਲ ਆ? ਲੰਘ ਜਾਂਗੇ ਅੱਗੇ? ਅੱਗੇ ਲੰਘ ਜਾਂਗੇ ਅਸੀਂ? ਅੱਛਾ, ਇਹਨੂੰ ਜਾ ਕੇ। ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਾਬਾ ਕਹਿੰਦਾ ਉਹ ਉੱਥੋਂ ਉਹ ਸੜਕ ਆ ਗਲੀ ਦੇ ਉਧਰ ਦੀ ਹੋ ਜਾਓ ਤੇ ਤੁਸੀਂ ਲੰਘ ਜਾਓਗੇ। ਹਾਂ, ਆ ਗਈ ਪੱਕੀ ਗਲੀ ਆ ਗਈ ਹੁਣ। ਇਹ ਘਰ ਹੈਗੇ ਆ ਕੁਛ, ਤੇ ਹੁਣ ਪੱਕੀ ਗਲੀ 'ਚ ਆ ਗਏ ਆ। ਆਪਾਂ ਕਿਤੇ ਉਹ ਦੂਜੀ ਸੜਕ ਨਾ ਪੈਣਾ ਹੋਵੇ। ਨਹੀਂ, ਆਹੀ ਆ, ਅੱਗੋਂ ਮੁੜ ਜਾਂਗੇ ਹਨਾ। ਆਹ ਠੀਕ ਆ, ਇਹਦੇ ਵਿੱਚ ਇੱਟਾਂ ਲੱਗੀਆਂ। ਜਿਹੜੀਆਂ ਸਾਈਡ ਨੂੰ ਨਿਕਲਦੀਆਂ ਗਲੀਆਂ ਉਹ ਸਾਰੀਆਂ ਨੀਵੀਆਂ ਉਹਨਾਂ 'ਚ। ਆਹ ਆਂਟੀ ਦਾ ਘਰ ਹੈਗੇ। ਠੀਕ ਆ ਜੀ। ਹਾਂ, ਪਿੰਨ ਕੱਢ ਦੇ। ਚੱਲ ਜੀ।
ਸਾੜੀਆਂ ਵੀ ਤੇ ਵੇਖੋ ਕਾਜਲ
ਸਤਿ ਸ੍ਰੀ ਅਕਾਲ ਮੇਰਾ।
ਤੁਹਾਡਾ ਇਹ ਘਰ?
ਆਇਆ ਘਰ ਹੈ ਸਾਡਾ, ਘਰ ਹੀ ਹੋ ਰਿਹਾ, ਬਾਹਰ ਤੇ ਵੇਖੋ
ਥਾਵਾਂ ਦਾ। ਇਹ ਘਰ ਤੇ ਇਹਨਾਂ ਦਾ, ਸਾਡਾ ਤਾਂ ਉਧਰ ਪਿਆ ਇਧਰ।
ਕੀ ਬਣਾ ਪਿਆ ਏ।
ਕੀ ਬਣਾ ਸਾਰੇ ਘਰਾਂ ਦਾ, ਹਾਲਾਤ ਕੀ ਹੋਈ ਪਈ।
ਅੱਛਾ ਜੀ।
ਆਹ ਕੋਠਾ ਵੇਖੋ ਇੱਧਰ ਥਾਂ।
ਹਾਂ, ਸਾਡੀ ਤੇ ਹੈਗੀ ਸੀ ਚਾਰ ਤਿੰਨ ਕਿੱਲੇ ਪੈਲੀ, ਉਹ ਵੀ ਦਰਿਆ ਚ ਗਈ ਚਲੀ।
ਸਾਡੀ ਤਾਈ ਤਿੰਨ ਕਿੱਲੇ ਝੋਨਾ ਝੋਨਾ ਹੈਗਾ ਸੀ।
ਕੀ ਕਰਾਂ, ਤੇ ਕੁੜੀ ਵਿਆਹਣ ਵਾਲੀ ਬੈਠੀ ਜਵਾਨ ਬੂਹੇ ਤੇ।
ਕੁਛ ਨਹੀਂ ਸਾਡੇ ਕੋਲ ਤਾਂ, ਸਾਨੂੰ ਨਾ ਕੁਛ ਮਿਲਦਾ।
ਇੱਕ ਮੁੰਡਾ ਹੈਂਡੀਕੈਪ ਹੈ, ਲੱਖ ਦੀ ਮੱਝ
ਕੀ ਬੀਜਿਆ ਸੀਗਾ ਜੀ?
ਹੈ
ਕੀ
ਮਾਰ ਗਈ।
ਝੋਨਾ ਝੋਨਾ
ਬੀਜਿਆ ਸੀਗਾ?
ਝੋਨਾ ਹੈਗਾ ਸੀ।
ਕੁਛ ਰਹੇਗਾ, ਬਾਹਰ ਰੜਾ ਨਿਕਲਿਆ ਪਿਆ ਏ, ਉਹ ਤਾਂ ਬੰਨ ਪੈ ਗਿਆ।
ਹਾਂ, ਦਰਿਆ ਲੈ ਗਿਆ ਪੈਲੀ।
ਔਖਾ ਐਂਡਾ ਕੁ ਮੁੰਡਾ ਦਿਹਾੜੀ ਕਰਦਾ ਵਿਚਾਰਾ, ਹੁਣ ਕੀ ਕਰੀਏ।
ਅੱਛਾ ਜੀ।
ਸਾਡਾ ਮੁੰਡਾ ਹੈਂਡੀਕੈਪ ਹੈ ਤੇ ਆਪ ਬਾਹਰ ਰਹਿੰਦਾ, ਦਵਾਈ ਖਾਂਦਾ।
ਆਇਆ ਬਿਮਾਰ ਲੱਤ ਪੀੜ, ਦਵਾਈ ਚੱਲੀ ਹੋਈ, ਬੋਤਲਾਂ ਹੋਣ ਦਵਾਈਆਂ ਦੀ।
ਕੱਲ੍ਹ ਰਿਪੋਰਟ ਕਰਾਉਣ ਕਰਾਈ ਸੀ। ਕਰਨ ਵਾਲਾ ਕੋਈ ਨਹੀਂ ਤੇ।
ਜ਼ਮੀਨ 'ਚ ਆਂਟੀ ਟੋਏ ਟੂਏ ਪੈ ਗਈ ਕਿ ਬਚ ਗਈ?
ਟੋਏ ਪੈਲੀ ਦਰਿਆ ਚ ਗਈ ਚਲੀ, ਦਰਿਆ ਦੇ
ਦਰਿਆ ਚ ਗਈ
ਰੁੜ ਗਈ?
ਮੋਢੇ ਹੈਗੀ ਤਿੰਨ ਕਿੱਲੇ,
ਪੈਲੀ ਹੋਰ।
ਅੱਛਾ ਜੀ।
ਦਰਿਆ ਚ ਗਈ ਚਲੀ, ਦਰਿਆ ਬਣ ਗਿਆ ਉਹ।
ਆਹ ਕੋਠੇ ਡਿੱਗੇ ਪਏ।
ਘਰ ਕਿਹੜਾ ਤੁਹਾਡਾ?
ਆਪਣਾ ਤਾਂ ਆ ਏ ਤੇ ਆਹ ਕੋਠਾ ਵੀ, ਆਹ
ਇਹਨਾਂ ਦੇ ਤਾਂ ਇਹ ਸਾਡਾ ਤਾਂ ਘਰ ਉਧਰ ਅਗਾਂਹ, ਸਾਡਾ
ਤੁਹਾਡਾ ਅੱਗੇ ਆ।
ਕੋਠਾ ਡਿੱਗਾ ਪਿਆ ਆ, ਤੂੜੀ ਰੱਖੀ ਏ, ਆਹ ਤੂੜੀ ਰੱਖੀ ਡੰਗਰਾਂ
ਅੱਗੇ ਇੱਥੋਂ ਆ ਬੂਹਾ ਜਾਂਦਾ ਹੀ ਅੱਗੇ ਘਰ। ਤੂੜੀ ਤਾੜੀ ਹਾਰੀ ਖਰਾਬ ਹੋ ਗਈ, ਕੋਈ ਅੰਦਰ ਥੋੜੀ ਰੱਖੀ ਬੈਠੇ ਕਮਰੇ ਵਿੱਚ
ਹੂੰ।
ਆ ਗੋਡੇ ਦਰਦ
ਕੋਈ ਗਰੀਬ ਪਈ।
ਇੱਥੇ ਪਾਣੀ ਆ ਗਿਆ ਸੀਗਾ ਤੁਹਾਡੇ ਪਿੰਡ?
ਹੋਰ ਆਏ ਪਾਣੀ ਲਗਾ ਫਿਰ ਹਾਰਾ।
ਹੋਰ ਪਾਣੀ ਆਇਆ ਫਿਰ ਹਾਰਾ ਹੀ ਆਈ ਅਗਾਂਹ। ਹਾਂ, ਇੱਥੇ ਸੜਕ ਤੇ ਨਹੀਂ ਚੜਾ ਪਰ ਹਾਰਾ ਲਗਾ ਫਿਰ ਅਗਾਂਹ
ਆਏ ਹਾਰਾ ਖੜਾ ਤੇ ਹਾਰਾ ਪਾਣੀ ਲਗਾ ਪਿਆ।
ਹੂੰ।
ਅਸੀਂ ਥੋੜੀ ਥੋੜੀ ਥਾਂ ਤੇ ਰਹੇ ਆ, ਡੰਗਰ ਰੱਖੇ ਨੇ ਇੱਥੇ।
ਬੜਾ ਫਿਰ ਘਰਾਂ ਵਿੱਚ ਖੜਾ।
ਠੀਕ ਹੈ ਜੀ।
ਹੋਰ
ਹਾਂ, ਤੇ ਇੱਥੇ ਤੂੜੀ ਮਿਲ ਜਾਂਦੀ, ਪਾ ਜਾਂਦੇ ਸੀ। ਹੁਣ ਬਾਹਰ ਪੱਠਾ ਨੀ,
ਹੂੰ।
ਵਾਧੂ।
ਡੱਠਾ ਨੀ, ਕੁਛ ਨੀ।
ਹਾਂ
ਇਹਨਾਂ ਪਿੰਡਾਂ ਨੂੰ ਵੀ ਬਹੁਤ ਮਦਦ ਦੀ ਲੋੜ ਹੈਗੀ ਆ
ਹਾਂ
ਹਾਂ, ਮਦਦ ਕੀਤੀ ਜਾਵੇ ਐਵੇਂ ਹੀ।
ਵੀ ਇਹਨਾਂ ਨੂੰ, ਕਿਉਂਕਿ ਇੱਕ ਦੋ ਮਹੀਨੇ ਆਪਾਂ ਹਨਾ ਤੁਹਾਨੂੰ ਸੌਦਾ ਦੇ ਦਾਂਗੇ, ਪਰ
ਹਾਂ ਹਾਂ
ਹਾਂ
ਤੁਹਾਨੂੰ ਤਾਂ ਸਾਰਾ ਕੁਝ ਹੀ ਚਾਹੀਦਾ ਜੀ ਜਿਹੜਾ ਛੇ ਮਹੀਨੇ
ਹਾਂ ਹਾਂ, ਹੋਰ
ਹੂੰ ਹਾਂ।
ਸਾਲ ਲੰਘ ਜੇ ਹਨਾ।
ਐਵੇਂ ਹੀ ਗੱਲ, ਹੁਣ ਦਿਹਾੜੀ ਵੀ ਨੀ ਕਰਨ ਜੋਗੀ ਰਹਿ ਗਏ ਆ ਕੋਈ।
ਸਾਨੂੰ ਨਾ ਇੱਧਰ ਮੇਰੀ ਗੱਲ ਸੁਣੋ ਵੀ ਸਾਨੂੰ ਇੱਥੋਂ ਰੱਖ ਤੇ ਪਰਾਂ ਪਰਾਂ ਉਹ ਖਾ ਜਾਂਦੇ ਨੇ ਪੈਸੇ, ਸਾਨੂੰ ਨਹੀਂ ਮਿਲਦਾ।
ਅੱਜ ਵੀ ਦਿੰਦੇ ਹੀ ਨਹੀਂ
ਹੂੰ।
ਉਹ ਨਵਾਂ ਹੀ ਵੀ ਨਹੀਂ ਦਿੰਦੇ ਸਾਨੂੰ।
ਸਾਨੂੰ।
ਨਹੀਂ, ਤੁਹਾਡਾ ਪਿੰਡ ਤਾਂ ਪਹਿਲਾਂ ਨਹੀਂ ਆਉਂਦਾ ਜਦੋਂ ਆਪਾਂ ਆਉਣੇ ਆ ਪਹਿਲਾਂ ਨਾ।
ਸਾਡਾ ਪਿੰਡ ਆ ਪਹਿਲਾਂ
ਆਈਓ ਆਂਦਾ, ਇਹ
ਹੂੰ।
ਹੀ ਆਂਦਾ ਏ,
ਆਂਦਾ ਸਿਰੇ ਤੇ ਇਹੋ ਆਂਦਾ ਪਹਿਲਾਂ।
ਹੂੰ।
ਪੁਰਾਣੀ ਗੱਟੀ, ਉਹ ਨਵੀਂ ਗੱਟੀ ਏ।
ਉਹ ਨਵੀਂ ਬੰਨੀ ਪੈ ਨੇ ਮਜਬੀ ਸਿੱਖ ਤੇ ਇਹ ਇੱਕ ਸੌ ਵੀਹ
ਹੂੰ।
ਸਿਆਖਾ।
ਕਾਰਨ ਹੈ। ਉਹ ਨਵੀਂ ਗੱਟੀ ਦੇ ਪਿੰਡ ਦਾ ਨਾਮ।
ਹਾਂ, ਇਹ ਪੁਰਾਣੀ ਤੋਂ ਨਵੀਂ।
ਤੁਹਾਡੇ ਤੁਹਾਡੇ ਕਿੰਨੇ ਘਰ?
ਸਾਡਾ ਤਿੰਨ ਸੌ ਘਰ ਹੈ, ਸਾਢੇ
ਤਿੰਨ
ਤਿੰਨ ਸੌ ਘਰ।
ਸਾਢੇ ਤਿੰਨ ਸੌ ਘਰ ਉਧਰ ਕਰ ਲਾ ਦੇ ਪਏ ਸਾਰੇ ਬੱਚੇ ਬੁੱਚੇ।
ਘਰ ਏ। ਹੋਰ
ਹੂੰ।
ਔਖਾ ਬੜਾ ਸਾਡਾ।
ਪਹਿਲਾਂ ਆਏ ਨੇ ਤੂੜੀ ਮਾੜੀ ਮੋਟੀ ਦੇ
ਸੌਦਾ ਸੌਦਾ ਮਿਲਿਆ ਨਹੀਂ ਆਂਟੀ?
ਮਾੜਾ ਮੋਟਾ ਕਿੱਥੇ ਦਿੰਦਾ ਹੈਗਾ, ਲੈ ਜਾਂਦੇ ਨਹੀਂ ਤੇ ਖਲੋਂਦੇ ਹੀ ਨਹੀਂ ਚੌਂਕ ਤੇ।
ਗਏ ਨੇ, ਹੁਣ ਆਂਦਾ ਹੀ ਨੀ ਕੋਈ ਕੁਛ ਵੀ ਨੀ। ਅਗਾਂਹ ਵਾ ਉਧਰ ਹੀ ਦੇ ਜਾਂਦੇ ਨੇ, ਆਹ ਸਾਡਾ ਪਿੰਡ ਐਵੇਂ
ਹੂੰ।
ਇੱਧਰ ਤਾਂ ਗਏ ਹੀ ਕੋਈ ਨੀ।
ਰਹਿ ਜਾਂਦਾ।
ਹੂੰ।
ਇੱਕ ਵਾਰੀ ਨੀ ਇੱਧਰ ਆਏ ਹਾਦੇ, ਉਹ ਤਾਂ ਹਾਰੀ ਐਵੇਂ ਰੋਂਦੇ ਕਰਲਾਂ ਤੇ ਬੈਠੇ ਆ।
ਹੂੰ ਇਹ ਇਹ ਗੱਟੀ ਰਾਜੂਕੇ ਦੇ ਸਾਰੇ ਲੋਕ
ਹੋਰ
ਹਾਂ, ਰਾਜੂ ਗੱਟੀ।
ਹੈਗੇ ਆ। ਇਹ ਕਹਿ ਰਹੇ ਕਿ ਸਾਡੇ ਕੋਲੇ ਬਹੁਤ ਘੱਟ ਆਉਂਦੇ ਆ, ਜਿਹੜੇ ਵੀ ਭਾਈ ਸੇਵਾ ਵਾਲੇ ਆਉਂਦੇ ਆ ਉਹ ਅੱਗੇ ਨਿਕਲ ਜਾਂਦੇ, ਇਹਨਾਂ ਨੂੰ ਲੋੜ ਹੈਗੀ ਸਾਰਿਆਂ ਨੂੰ।
ਹਾਂ, ਬਹੁਤ।
ਹਾਂ
ਹਾਂ, ਹਰ ਇਧਰ ਆ ਕੇ ਤਾਂ ਹਰ ਰਹਿ ਜਾਂਦੇ ਨੇ, ਕੁਛ ਮਿਲਦਾ।
ਹੂੰ ਆ ਦੇਖੋ, ਇਹ ਸਾਰੇ ਪਿੰਡ ਵਾਲੇ ਖੜੇ ਹੋਏ।
ਤੂੜੀਆਂ ਖਰਾਬ ਹੋ ਗਈਆਂ, ਕੀ ਡੰਗਰਾਂ ਦਾ ਕੋਈ।
ਡੰਗਰਾਂ ਚਾਰਾ ਨਹੀਂ ਰਹਿ ਗਿਆ, ਕੁਛ ਨਹੀਂ ਰਹਿ ਗਿਆ।
ਨਹੀਂ ਗਿਆ ਕੁਛ ਨਹੀਂ ਤੇ ਇੱਧਰ ਤਾਂ ਜਾ ਵੇਖੋ, ਤਿੰਨਾਂ ਤਿੰਨਾਂ ਸਾਲਾਂ ਦਾ ਸਮਾਨ ਰੱਖੀ ਪਏ ਨੇ।
ਜੋੜੀ ਪੈਣਾ ਗਾ।
ਵਾਰ ਤਾਂ ਹੁਣ ਮੁੜ ਪੈਸੇ
ਪੈਸਾ ਪਾਈ ਸਾਰਾ ਸਭ ਕੁਛ ਸਾਡੀਆਂ ਪੈਲੀਆਂ ਖਾ
ਪੈਲੀ ਵੀ ਉਹਦੇ
ਵੰਡ ਗਏ ਨੇ,
ਖਾਈ ਜਾਂਦੇ ਨੇ।
ਵੰਡ ਜਾਂਦੇ ਨੇ ਤੇ ਸਾਡੇ ਕਿੰਨਾ ਫਸਲਾਂ
ਇੱਥੋਂ ਜਾਂਦੇ ਤਾਂ ਹੀ ਪੈਸੇ
ਨਵੀਂ
ਖਰਾਬ
ਵੰਡ ਜਾਂਦੇ ਨੇ।
ਗੱਟੀ ਤੇ ਚੱਲਾ, ਜੋ ਕੁਛ ਚੱਲਾ, ਨਵੀਂ ਗੱਡੀ ਚੱਲਾ, ਫਸਲਾਂ ਸਾਰੀਆਂ
ਹੋ ਗਈ, ਦਿੰਦੇ ਹੀ ਨਹੀਂ ਕੁਛ। ਪੁਰਾਣੀ ਗੱਡੀ
ਆ ਇਸ ਗੱਟੀ ਤੇ ਕੋਈ ਨਾਂ
ਬਰਬਾਦ ਹੋ ਗਈਆਂ।
ਆਂਦਾ ਹੀ ਕੋਈ ਨਹੀਂ।
ਨਹੀਂ ਲੈਂਦਾ, ਇੱਥੋਂ ਚੱਲਦੇ ਨੇ ਪਰਾਂ ਹੀ ਹੋ ਜਾਂਦੇ ਨੇ।
ਹਾਂ
ਜਾ ਬਾਹਰ ਵੇਖ, ਬਾਹਰ ਵੇਖੀਏ, ਲੱਤਾਂ ਕੰਬਦੀਆਂ ਨੇ।
ਹੋਰ ਪੈਲੀ ਐਂ ਰੜੇ ਨਿਕਲੇ ਪਏ ਨੇ।
ਹੂੰ ਇਹਨਾਂ ਲੋਕਾਂ ਨੂੰ ਬੀਜ ਚਾਹੀਦਾ ਹੁਣ, ਹਨਾ ਜੀ, ਖਾਦ ਚਾਹੀਦੀ ਕਣਕ ਬੀਜਣ ਲਈ ਤੇ ਘਰ ਦਾ ਸੌਦਾ, ਪਸ਼ੂਆਂ ਦੇ ਲਈ ਚਾਰਾ ਅਜੇ ਵੀ,
ਹੋਰ
ਪਸ਼ੂਆਂ
ਕਿਉਂਕਿ ਆਪਾਂ ਦਸ ਦਿਨਾਂ ਦਾ ਦੇ ਕੇ ਹਨਾ, ਤੇ ਉਹਨੇ ਹੁਣ ਤਾਂ ਸਾਲ ਦਾ ਚਾਹੀਦਾ ਵੀ ਜਦੋਂ ਤੱਕ ਅਗਲੀਆਂ ਫਸਲਾਂ ਨਹੀਂ ਆਉਂਦੀਆਂ ਹਨਾ।
ਹਾਂ। ਹੋਰ ਹੁਣ ਦਿਹਾੜੀ ਕਿੱਥੇ ਕਰੀਏ, ਦਿਹਾੜੀ ਕਰਨ ਜੋਗੇ ਰਹਿ
ਹੂੰ, ਨਹੀਂ ਆਉਂਦਾ।
ਦਿਹਾੜੀ ਮਿਹਨਤ ਰਹੀ ਨਹੀਂ ਗਈ ਹੁਣ
ਗਏ
ਆਦੀ ਪਿਲਸਣ
ਕੋਈ।
ਗਏ ਆ।
ਇੱਕ ਵਾਰ ਨਹੀਂ, ਉਹ ਵੀ ਪੰਦਰਾਂ ਸੌ ਰੁਪਈਆ ਉਧਰ ਤਾਂ ਲੁਧਿਆਣੇ ਵਿੱਚ ਤੇ ਫਾਜ਼ਿਲਕਾ ਮੈਂ ਤਿੰਨ ਤਿੰਨ ਹਜ਼ਾਰ
ਦਿਹਾੜੀ ਆਂਟੀ ਕਿਵੇਂ ਕਰੂਗੇ? ਦਿਹਾੜੀ ਤਾਂ ਹੁਣ ਝੋਨੇ ਦਾ ਖਰਾਬ ਹੋ ਗਏ, ਦਿਹਾੜੀ ਤਾਂ ਤੁਸੀਂ ਉਹੀ ਕਰਨੀ ਸੀ ਆਪਾਂ ਹਨਾ।
ਦਿਹਾੜੀ ਹੁਣ ਬਸ ਝੋਨੇ ਖਰਾਬ ਹੋ ਗਏ, ਦਿਹਾੜੀ ਕਿੱਥੋਂ ਚੱਲਣੀ ਆ? ਉਹ ਕਰਨੀ ਸੀ ਤੇ ਹੁਣ ਕੋਈ ਕੰਮ ਨਹੀਂ ਰਹਿ ਗਿਆ।
ਉਹ ਕਰਨੀ ਦਿਹਾੜੀ ਧੂੜੀ ਬੰਦ ਹੋ ਗਈ।
ਸਾਡੀ ਤਾਂ ਫਸਲ ਹੀ ਨੌਕਰੀ ਸਭ ਕੁਛ ਉਹੀ ਹੀ, ਪਰ ਹੁਣ ਤਾਂ
ਸਾਡੀ ਤਾਂ ਮੱਝ ਲੱਖ ਦੀ ਉਹੀ ਮਾਰ ਗਈ, ਪਰ ਫੋਟੋ ਫੋਟੋ ਕੋਨ ਕੀਤਾ, ਮਾਰ ਗਈ।
ਤੇ ਉਧਰ ਤੁਹਾਡੇ ਕੋ ਖਾ ਲੈਂਦੇ ਨੇ, ਤੂੰ ਲੈ ਲੈਂਦੇ ਨੇ।
ਬਰਬਾਦ ਹੀ ਹੁਣ ਤਾਂ, ਰੱਬ ਜਾਤਾ ਉਦੋਂ ਪਾਣੀ ਜ਼ਿਆਦਾ ਲੈਣ ਦਾ ਮਰ।
ਠੀਕ ਹੈ, ਇਹ ਪਿੰਡ ਆ ਜਿਹੜਾ ਪਹਿਲਾ ਪਿੰਡ ਆਉਂਦਾ ਉਹ ਆ ਗੱਟੀ ਰਾਜੂਕੇ। ਦੇਖੋ ਕਿੰਨੀ ਭੀੜ ਆ। ਹੋਰ ਬਾਬਾ ਕਿਵੇਂ ਗੁੱਸਾ ਆਈ ਜਾਂਦਾ ਤੈਨੂੰ?
ਇਹ ਤਾਂ ਕਹਿਣਾ ਵੀ ਜਿਹੜੀ ਪੈਲੀ ਗਲ ਗਈ ਏ, ਉਹ ਤਾਂ ਤੂੰ ਵਿਖਾਣੀ ਨਹੀਂ ਆਹ ਬਾਹਰ ਵਿਖਾਣੀ।
ਹਾਂ ਹਾਂ ਹਾਂ,
ਮੈਂ ਕਿਹਾ ਇੱਥੇ ਤੇਰਾ ਕੀ ਵਿਗੜਿਆ? ਉਹ ਤੇ ਟੋਇਆ ਵਿਖਾਵੇ ਆ ਕੀ ਹੋਇਆ ਪਿਆ ਜਿੱਥੇ ਤੈਨੂੰ।
ਚਲੋ ਬਾਬਾ ਜ਼ਮੀਨਾਂ ਆਪਾਂ ਮੂਹਰੇ ਦੇਖ ਲੈਨੇ ਆ ਹਨਾ। ਹਾਂ, ਬਾਬਾ ਗੁੱਸੇ 'ਚ ਆਇਆ ਫਿਰਦਾ। ਹੋਰ ਬਾਊ ਆ ਜਾ। ਇਹ ਜਵਾਕ ਦੇਖੋ, ਛੁੱਟੀ ਹੋ ਗਈ ਨਾ ਇਹਨਾਂ ਨੂੰ, ਟਾਈਮ ਜ਼ਿਆਦਾ ਹੋ ਗਿਆ। ਹਾਂਜੀ, ਛੁੱਟੀ ਹੋ ਗਈ ਆ। ਇਹ ਘਰ ਆ ਬਾਬਾ ਤੁਹਾਡਾ? ਤੁਹਾਡਾ ਘਰ ਹੈ ਆਹੀ ਆ? ਠੀਕ ਹੈ ਜੀ। ਇਹ ਸਾਰੇ ਘਰ ਆ ਪਿੰਡ ਦੇ। ਆ ਦੇਖੋ ਇੱਧਰ ਅੱਗੇ ਜ਼ਮੀਨਾਂ। ਹਾਂ,
ਇਹ ਇਹਦੇ ਵੇਖੋ ਇਹਨਾਂ ਦਾ।
ਆ ਅੰਦਰ ਬਾਈ ਨਹੀਂ ਜਾਣਾ ਅਸੀਂ, ਉਰੇ ਉਰੇ ਦਿਖਾ ਦਿੰਨੇ ਬਸ।
ਐਵੇਂ ਇਹ ਵਿਚਾਰੇ ਝੁੱਗੀਆਂ ਝੋਪੜ ਝੋਪੜੀਆਂ ਜਦੋਂ ਤੋਂ ਪਏ ਨੇ।
ਹਾਂ ਹੂੰ ਆ ਘਰ ਕਿਵੇਂ ਢਾਤਾ?
ਉਹ ਵੇ ਝੋਪੜੀਆਂ ਜੀ ਨੇ।
ਅੱਛਾ, ਇਹ ਕਮਰੇ ਕਿਵੇਂ ਡਿੱਗ ਗਏ?
ਉਹਦਾ ਮੀਂਹ ਦੇ ਕਾਰਨ।
ਪਾਣੀ ਬਾਰਿਸ਼ਾਂ ਨਾਲ, ਸਲਾਬ ਨਾਲ ਗਿਰ ਗਏ ਨੇ।
ਅੱਛਾ ਜੀ, ਆ ਹੁਣ ਡਿੱਗੇ ਇਹ?
ਹਾਂਜੀ। ਹਾਂਜੀ, ਹੁਣ ਡਿੱਗੇ ਸੀ, ਹੜ੍ਹ ਆਏ ਨੇ ਨਾ, ਉਦੋਂ ਡਿੱਗੇ ਸੀ, ਬਾਰਿਸ਼ਾਂ ਨਹੀਂ ਰਹੀਆਂ।
ਹਾਂ, ਅੱਛਾ, ਫਿਰ ਹੁਣ ਕਿੱਥੇ ਰਹਿ ਰਹੇ?
ਆਹ ਵੇ ਤਰਪਾਲ ਥਾਣੀ।
ਉਧਰ ਪਹਿਲਾਂ
ਹਾਂ, ਇਹ ਭੈਣ ਹੋਣੀ ਦੇਖੋ ਤਰਪਾਲ ਪਾ ਕੇ ਰਹਿ ਰਹੇ ਆ।
ਸਾਡੇ ਤੇ ਕੋਈ ਮਦਦ ਵੀ ਨਹੀਂ ਕਰ ਰਿਹਾ, ਕੰਧ ਚ ਰਹਿ ਰਹੇ।
ਹੂੰ ਆ ਰਸੋਈ ਬਣਾਈ ਆ।
ਹਾਂਜੀ।
ਆ ਦੇਖੋ, ਆ ਇਹਨਾਂ ਦੀ ਰਸੋਈ ਆ ਵਿਚਾਰਿਆਂ ਦੀ।
ਹਾਂ।
ਆਹ ਕਮਰੇ ਤੰਬੂ ਬਣਾਇਆ ਹੈਗਾ, ਇੱਥੇ ਸੌਂਦੇ।
ਹੋਰ ਚੜਾ ਮੇਰਾ ਵੀਰ ਨੂੰ ਕੋਈ ਸਾਡੀ ਮਦਦ ਕਰਨ, ਅਸੀਂ ਮਾੜੇ ਬੰਦੇ ਆ, ਦੋ ਲੜਕੀਆਂ ਛੋਟੀਆਂ ਛੋਟੀਆਂ, ਪੈਲੀ ਤੇ
ਹੂੰ
ਨਾਲ ਬੱਚੇ ਨੇ ਛੋਟੇ ਛੋਟੇ ਨੇ।
ਹੂੰ ਆਹ ਦੇਖੋ, ਇਹ ਘਰ ਇੱਥੇ ਰਹਿੰਦੇ ਇਹ ਆ। ਤੁਸੀਂ ਦੇਖਿਆ ਝੁੱਗੀ 'ਚ ਵਿਚਾਰਿਆਂ ਦਾ ਆਹੀ ਘਰ ਹੈਗਾ। ਪਸ਼ੂ ਰੱਖੇ ਹੋਏ?
ਹਾਂਜੀ, ਦੋ ਹੈਗੇ ਨੇ, ਮਗਰ ਬਾਲ ਕੀ ਲੈਣ ਜਾ।
ਹੂੰ ਅੱਗੇ ਸਾਰੀਆਂ ਉਹ ਜ਼ਮੀਨਾਂ ਦਾ ਖਰਾਬ ਹੋ ਗਈਆਂ, ਤੁਸੀਂ ਦੇਖ ਰਹੇ ਹੋ। ਤੇ ਆ ਇਹਨਾਂ ਦਾ ਘਰ। ਕਿੰਨੇ ਕਮਰੇ ਸੀਗੇ? ਮਾ ਤਿੰਨੇ?
ਤਿੰਨ ਕਮਰੇ ਸੀਗੇ ਕੱਚੇ। ਹਾਂਜੀ, ਕੱਚੇ ਗਰੀਬ ਘਰ, ਕੱਚੇ ਕਮਰੇ ਸੀ, ਪੱਕੇ ਦੀ ਗੁੰਜਾਇਸ਼ ਨਹੀਂ ਸੀ।
ਅੱਛਾ।
ਬਾਰਿਸ਼ ਪੈਂਦੀ ਜੇ
ਹੂੰ
ਬਾਰਿਸ਼ ਬਹੁਤ ਰਹੀ ਏ ਤੇ ਸਾਡੀ ਜਾਨਾਂ ਦੀ ਬਚਤ ਹੋ ਗਈ ਮਾੜੀ, ਸਾਨੂੰ ਮਾਲਕ ਨੇ ਬਚਾ ਲਿਆ ਤੇ ਸਾਰੇ ਗਿਰ ਗਏ ਨੇ।
ਤੇ ਡਿੱਗ ਪਏ ਨੇ ਦੋ ਤਿੰਨ ਕਮਰੇ, ਉਹ ਤੋਂ ਬਾਅਦ
ਠੀਕ ਹੈ ਜੀ। ਆ ਇੱਥੇ ਰਹਿੰਦੇ ਆ।
ਹਾਂਜੀ ਹਾਂਜੀ, ਇੱਥੇ ਰਹਿ ਰਹੇ ਹੁਣ।
ਹੂੰ ਇਹਨਾਂ ਨੂੰ ਘਰ ਇਹਨਾਂ ਦਾ ਇਸੇ ਹੜ੍ਹ ਦਾ ਕਰਕੇ ਡਿੱਗ ਗਿਆ। ਆ ਗਲੀ ਆ ਇਹਨਾਂ ਦੀ, ਗਲੀ ਵੀ ਆਹ ਬਾਈ ਇੱਥੋਂ ਤੱਕ ਕੱਚੀ ਆ ਹਨਾ? ਵਾਹ, ਮੂਰੇ ਸਾਰੀ ਕੱਚੀ ਆ।
ਇਹ ਉਹ ਮੰਡੀ ਤੱਕ ਹੀ ਕੱਚੀ ਹੈ, ਪਰ
ਅੱਛਾ ਜੀ।
ਇਹ ਬਾਹਰ ਦੀ ਫਿਰ ਨਹੀਂ ਜਾਂਦੀ ਐ।
ਗੁਰਤੇ ਵਰ ਤੱਕ।
ਹੂੰ ਇਹ ਸਾਰੀ ਕੱਚੀ ਆ। ਫਿਰ ਆ ਜਦੋਂ ਬਾਰਿਸ਼ ਆਈ ਜਾਂ ਪਾਣੀ, ਬੁਰਾ ਹਾਲ ਹੋ ਜਾਂਦਾ ਹਨਾ?
ਹਾਂਜੀ, ਬੁਰਾ
ਹੂੰ
ਬਹੁਤ ਮਾੜੇ ਹਾਲਾਤ ਨੇ।
ਅੱਗੋਂ ਇੱਥੋਂ ਤੱਕ ਇੱਟਾਂ ਲੱਗੀਆਂ ਹੈਗੀਆਂ, ਜਿੱਥੋਂ ਤੱਕ ਵੱਡੀ ਆ ਵੀ ਇਹ। ਇੱਧਰ ਵੀ ਆਹ ਪੱਕੀ ਆ। ਇੱਕ ਆਹ ਭੈਣ ਦਾ ਘਰ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਇੱਧਰ ਵੀ ਸਾਰੇ ਘਰ ਹੈਗੇ ਆ ਉਹ ਉੱਥੋਂ ਤੱਕ।
ਡਿੱਗ ਪੈਂਦੇ ਨਹੀਂ ਨਾ ਸਾਥ ਹੁਣ ਮਕਾਨ ਪਾਏ ਜਾਵੇ, ਨਾ ਹੋਵੇ ਪੈਸਾ, ਨਾ ਆਏ ਗੇੜੇ ਤਾਂ ਫਸਲਾਂ ਡੁੱਬ ਜਾਂਦੀਆਂ।
ਮਤਲਬ ਪਹਿਲਾਂ ਹੀ ਅਸੀਂ ਦੇਖ ਰਹੇ, ਇਹ ਤਾਂ ਪਿੰਡ ਪਹਿਲਾਂ ਹੀ ਗਰੀਬ ਸੀ ਤੁਹਾਡੇ ਹਨਾ ਸਾਰੇ?
ਕੀ ਕਰੀਏ, ਆ ਵੇਖਣਾ ਕਮਰੇ ਡਿੱਗੇ ਨੇ, ਅੱਗੇ ਪਾਣੀ ਆਇਆ, ਹੁਣ ਹੀ ਆਇਆ, ਹੁਣ ਸੁੱਕਿਆ ਤੇ ਇੱਥੋਂ ਤੱਕ ਪਾਣੀ ਆਇਆ ਰਿਹਾ।
ਹੂੰ
ਅਸੀਂ ਤਾਂ ਬਹੁਤ ਕੰਮ ਦਿਹਾੜੀ ਦੱਪਾ।
ਕੰਮਕਾਰ ਕੀ ਕਰਦੇ ਸੀਗੇ? ਅੱਛਾ ਜੀ।
ਹਾਂ, ਕੋਈ ਮਾੜੀ ਮੋਟੀ ਹੈਗੀ, ਕੋਈ ਕਿੱਲਾ ਇੱਕ ਦਾ ਹੈਗਾ ਤਾਂ ਬੰਨ ਨਹੀਂ ਟੁੱਟਾ ਖੜਾ ਪੁਲ ਦੇ ਕੋਲ, ਪੁਲ ਦੇ ਕੋਲ ਬੰਨ ਟੁੱਟਾ ਖੜਾ, ਇਹ ਵਿੱਚ ਆ ਗਈ ਝੋਨਾ, ਏਡੇ ਏਡੇ ਝੋਨਾ ਖੜਾ ਸੀ ਸਾਰਾ ਵਿੱਚ ਗਿਆ।
ਹੂੰ
ਆ ਪੁਲ ਦੇ ਨਾਲ ਤੇ ਇੱਕ ਘਰ ਅੱਗੇ ਡੁੱਬਾ ਪਿਆ ਨਾ, ਉਹ ਵੀ ਘਰ ਸਾਡਾ ਆਪਦੇ ਰਿਸ਼ਤੇਦਾਰਾਂ ਦਾ ਹੈਗਾ, ਉਹ ਸਾਹਮਣੇ ਜਿਹੜਾ ਪਾਣੀ ਦੇ ਵਿੱਚ ਖਲੋਤਾ।
ਹਾਂਜੀ। ਹੂੰ
ਅਸੀਂ ਤਾਂ ਬਾਹਲੇ ਹੀ ਤੰਗ ਆ, ਦਿਹਾੜੀ ਦੱਪੇ ਨਾਲ ਪੂਰੀਆਂ ਪੈਂਦੀਆਂ।
ਠੀਕ ਹੈ ਜੀ। ਹੂੰ ਆ ਸਾਰੇ ਦੇਖੋ ਪਿੰਡ ਦੀ ਸੱਥ ਹੈਗੀ ਆ, ਸਾਰੇ ਲੋਕ ਵਿਹਲੇ ਹੋ ਕੇ ਬੈਠੇ ਆ। ਆ ਦੇਖੋ ਕਿੰਨੇ ਲੋਕ ਆ ਆਪਣੇ ਪਿੱਛੇ ਵੀ ਦੇਖੋ ਤੁਸੀਂ, ਭੈਣਾਂ, ਬਾਪੂ ਹਨਾ, ਸਾਰੇ ਭਾਈ ਬੈਠੇ ਆ।
ਵੀਰ ਖੜ।
ਆ ਦੇਖੋ ਸੱਥ, ਇਹ ਸਾਰੇ ਵਿਹਲੇ ਹੋ ਗਏ ਕਿਉਂਕਿ ਸਾਰੀਆਂ ਜ਼ਮੀਨਾਂ ਵੀ ਖਰਾਬ ਹੋ ਗਈਆਂ ਤੇ ਦਿਹਾੜੀ ਧੱਪਾ ਵੀ ਸਾਰਾ ਕੁਝ ਬੰਦ ਹੋ ਗਿਆ। ਇਹ ਕਹਿੰਦੇ ਸਾਡੀਆਂ ਜ਼ਮੀਨਾਂ ਦੇਖ ਕੇ ਆਓ ਕੀ ਬਣ ਗਿਆ। ਪਿਛਲਾ ਘਰ ਹੈਗਾ, ਇਸ ਗਲੀ 'ਚ ਵੀ ਘਰ ਹੈਗੇ ਆ ਸਾਰੇ। ਗੱਟੀ ਰਾਜੋ ਕੇ।
ਹਾਂਜੀ।
ਹੂੰ ਤੂੰ ਮੋਟਿਆ।
ਆ ਪਿੰਡ ਦੀਆਂ ਗਲੀਆਂ ਆਪਾਂ ਦਿਖਾਉਂਦੇ ਤੁਹਾਨੂੰ। ਇਹੋ ਜਿਹੇ ਘਰ ਆ ਇਸ ਪਿੰਡ ਦੇ। ਪਿੰਡ ਪਹਿਲਾਂ ਹੀ ਜਿਵੇਂ ਲੋਕ ਸਾਰੇ ਗੁਜ਼ਾਰਾ ਕਰਦੇ ਸੀ ਆਪਣਾ, ਹਨਾ, ਜਿਵੇਂ ਮਰਜ਼ੀ ਯਾਰ, ਚਾਹੇ ਦਿਹਾੜੀ ਕਰਕੇ, ਚਾਹੇ ਥੋੜੀਆਂ ਥੋੜੀਆਂ ਕਿੱਲਾ ਦੋ ਕਿੱਲੇ ਕੱਚੀਆਂ ਪੱਕੀਆਂ ਜ਼ਮੀਨਾਂ ਸੀਗੀਆਂ। ਤਾਂ ਹੁਣ ਉਹ ਜ਼ਮੀਨਾਂ ਵੀ ਸਾਰੀਆਂ ਰੋੜ ਕੇ ਲੈ ਗਿਆ, ਦਿਹਾੜੀ ਵੀ ਖਤਮ ਹੋ ਗਈ।
ਸਾਡੇ ਇੱਥੇ ਹੁਣ ਤਾਂ ਤੂੜੀ ਪਾ ਦਿੱਤੀ, ਪਹਿਲਾਂ ਕਮਰਾ ਵੀ ਮੀਂਹ ਡਿੱਗ ਪਿਆ ਸਾਰਾ।
ਵੀ ਆ ਸਾਡਾ ਪਸ਼ੂਆਂ ਵਾਲਾ ਵੀ ਡਿੱਗ ਪਿਆ
ਤੇ
ਅੱਛਾ ਜੀ,
ਤੇ ਸਾਡੀ ਇੱਕ ਮੱਝ ਵੀ ਸੱਜਰ ਸੂਈ ਮਰ ਗਈ ਏ।
ਬਾਕੀ ਆਹ ਥਾਂ ਥਾਂ
ਹੈਂ, ਤੇ ਸਮਾਨ ਉਧਰ।
ਬਾਕੀ ਸਮਾਨ ਅਸੀਂ ਉਧਰ ਕੱਢ ਤੇ ਰੱਖ ਦਿੱਤਾ ਕਿਸੇ ਦੇ ਘਰ ਪੱਕੇ ਕੋਠੇ।
ਅੱਛਾ ਜੀ, ਆਹ ਘਰ ਆ ਤੁਹਾਡਾ, ਇੱਥੇ ਪਸ਼ੂ ਬੰਨ੍ਹਦੇ ਸੀ।
ਹਾਂ ਹਾਂ ਹਾਂ, ਤੰਬੂ ਲਾਏ। ਹਾਂ, ਉਹ ਪਸ਼ੂ ਇਧਰ ਬੰਦੇ ਇਹ
ਹਾਂ, ਇੱਥੇ ਪਸ਼ੂ ਇੱਧਰ ਬੰਦੇ ਸੀ, ਉੱਥੇ
ਹਾਂਜੀ ਹਾਂਜੀ,
ਇਹਦਾ ਕਮਰਾ ਹੈ।
ਕਮਰਾ ਹੈਗਾ ਸੀ, ਸਮਾਨ ਸਮੂਨ ਰੱਖਾ ਹੋਇਆ ਸੀ।
ਇੱਥੇ ਸਿੱਧੀ ਜਿਹੀ
ਠੀਕ ਹੈ ਜੀ।
ਤੇ ਬਾਕੀ ਡਿੱਗ ਪਿਆ, ਬਾਕੀ ਹੋਰ ਕੁਛ ਵੀ ਨਹੀਂ।
ਸਾਡੇ ਬੂਹੇ ਤੇ ਇਹਦੀ ਵੀ ਸ਼ਾਦੀ ਸ਼ਾਦੀ ਨਹੀਂ ਕੀਤੀ।
ਆਹ ਸਾਡੀ ਭੈਣ ਹੈ, ਇਹ ਇੱਥੇ ਅਸੀਂ ਰਹੀਦਾ ਸੀ ਆ ਬਾਅਦ ਵਿੱਚ।
ਆ ਜਾ ਵੀ ਮਸੇ ਟੁਰੀ ਵੀ ਆ ਹੱਥ ਮਾੜਾ ਜਿਹਾ ਦਿਖਾਈ ਹੱਥ ਕਰ।
ਇਹ ਇੱਥੇ ਰਹਿੰਦੇ ਆ ਜੀ?
ਹਾਂ, ਇਹਦੀ ਸ਼ਾਦੀ ਨਹੀਂ ਕੀਤੀ ਕਿਉਂ ਸਿੱਧੇ ਜਨ।
ਹਾਂ, ਅਸੀਂ ਇੱਥੇ ਰਹੀਦਾ ਸੀ, ਸ਼ਾਦੀ ਨਹੀਂ ਕੀਤੀ ਅਸੀਂ।
ਅੱਛਾ ਜੀ।
ਆ ਵੇਖੋ ਹੱਥ ਵੇਖੋ, ਪਹਿਲਾਂ ਹੱਥ ਵੇਖੋ,
ਹੂੰ,
ਇਹ ਇਵੇਂ ਹੋ ਗਿਆ ਸੀ।
ਐ ਮੱਟ ਬੰਦ ਕਰ ਬਸ।
ਤੇ ਬਾਕੀ ਭੈਣ ਭਰਾ, ਇਹ ਸਾਡੀ ਭੈਣ ਹੀ ਲੱਗਦੀ ਆ।
ਇਹ ਕੁਛ ਵੀ ਨਹੀਂ ਕਰ ਸਕਦੀ ਵੀ ਤੁਹਾਨੂੰ ਪਤਾ ਹੀ ਆ ਆਪਦਾ।
ਅੱਛਾ।
ਫਿਰ ਇੱਥੋਂ ਸਮਾਨ ਚੁੱਕ ਕੇ ਜਦੋਂ ਡਿੱਗ ਪਿਆ ਕਮਰਾ, ਉਦੋਂ ਫਿਰ ਵਾਪਸ ਉਧਰ ਅਸੀਂ ਸਮਾਨ ਸਮੂਨ ਰੱਖਿਆ।
ਉਹ ਉੱਥੇ ਮਾੜਾ ਜਿਹਾ ਖੜਾ, ਇੱਥੇ ਖੜ ਜਾਵੇ। ਇਹਦੀ ਪਿਲਸਣ ਵੀ ਨਹੀਂ ਲੱਗੀ, ਸਾਡੇ ਵਾਸਤੇ ਕੋਈ ਸਰਪੰਚ ਨਹੀਂ।
ਤੇ ਪੈਨਸ਼ਨ ਕਿਉਂ ਨਹੀਂ ਲੱਗੀ ਵਿਚਾਰੀ ਦੀ, ਹਨਾ?
ਨਹੀਂ ਨਹੀਂ, ਕਿਸੇ ਨੇ ਲਗਵਾਈ।
ਉਮਰ ਕਿੰਨੀ ਹੋ ਗਈ ਇਹਨਾਂ ਦੀ?
ਉਮਰ ਇਹਦੀ ਹੋਊਗੀ
ਉਮਰ ਤਾਂ ਸੱਠ ਤੋਂ ਉੱਪਰ ਹੀ ਹੋ ਗਈ ਵੀਰੀ,
ਅੱਛਾ ਜੀ।
ਪੈਂਹਠ ਅੱਛਾ ਅੱਠ ਸਾਲ ਏ।
ਤਿੰਨ ਭੈਣ ਭਰਾਵਾਂ ਤੋਂ ਵੱਡੀ ਏ।
ਇਹ ਮੈਥੋਂ ਪੰਦਰਾਂ ਵੀਹ ਸਾਲ ਵੱਡੀ ਏ।
ਹੂੰ। ਇਹ ਵਿਚਾਰੀ ਦੀ ਆਂਟੀ
ਹਾਂ,
ਹਾਂ, ਵੀ ਬਹੁਤ ਦੁਖੀ।
ਦੀ ਪੈਨਸ਼ਨ ਵੀ ਨਹੀਂ ਕਹਿੰਦੇ ਲੱਗੀ। ਬੋ- ਬੋਲਦੇ ਨਹੀਂ ਇਹ?
ਬੋਲਦੇ ਨੇ, ਬੋਲਦੇ
ਬੋਲਦੇ ਤਾਂ ਹੈਗੇ ਨੇ, ਰੋਟੀ ਰੋਟੀ ਨਹੀਂ ਬਣਾਉਣੀ ਆਉਂਦੀ ਅਸੀਂ,
ਅੱਛਾ ਜੀ।
ਕੁਛ ਵੀ ਨਹੀਂ ਕੰਮ ਵੀ ਉਂਝ ਤਾਂ
ਬਾਕੀ ਕੁਛ ਵੀ ਨਹੀਂ ਹੁਣ ਤਾਂ ਕੰਮ ਹੁੰਦਾ
ਹੂੰ
ਮਾੜਾ ਮੋਟਾ ਨਹਾ ਧੋ
ਹੀ ਨਹੀਂ, ਬਸ ਕਰਨ ਇਹ ਮੰਜੇ ਤੇ ਬੈਠੀ ਰਹਿੰਦੀ ਆ ਇਸ ਤਰ੍ਹਾਂ।
ਹੂੰ
ਕੰਮ ਕਰ ਨਹੀਂ ਕਰ ਸਕਦੇ ਕਿਉਂ
ਤੇ ਬਾਕੀ ਆ ਥਾਂ ਮਕਾਨ ਹੈਗਾ ਸੀ, ਕੋਠਾ ਡਿੱਗ ਪਿਆ ਚ।
ਹੂੰ ਇਹਨਾਂ ਦੀ ਪ- ਹਾਂ।
ਪੈਨਸ਼ਨ ਵੀ ਨੀ ਲੱਗੀ ਜਾਂਦਾ, ਕਮਰਾ ਵੀ ਨਹੀਂ ਹਾਲੇ ਤੱਕ
ਹੂੰ
ਕਿਹੜਾ ਜ਼ਮੀਨ ਹੈਗੀ ਸੀ, ਚਾਰ ਕਨਾਲਾਂ ਦਿੱਤੀ ਹੋਈ ਸੀ ਮਾਂ ਪਿਓ ਨੇ,
ਕਦੇ ਵੀ ਨਹੀਂ ਇਹਨੂੰ ਕੁਛ ਮਿਲਾ, ਕਦੇ ਵੀ ਸਰਕਾਰ ਵੱਲੋਂ ਕੁਛ ਵੀ ਨਹੀਂ ਮਿਲਾ।
ਹੂੰ
ਉਹ ਵੀ ਸਾਡੀ ਗਈ, ਬਸ ਖਤਮ ਹੋ ਗਈ।
ਉਹ ਵਿੱਚ ਸਾਰਾ ਖੇਲਾ ਬਣ ਗਿਆ ਕਿਵੇਂ ਦਰਿਆ ਤਰ੍ਹਾਂ ਦਰਿਆ
ਉਹ ਰੋੜ ਕੇ ਲੈ ਗਿਆ ਹਨਾ?
ਹਾਂ ਹਾਂ ਹਾਂ, ਇਹਦਾ ਤਾਂ ਇਹਦਾ ਤਾਂ
ਆ ਰੋੜ ਕੇ ਲੈ ਗਿਆ, ਕੁਛ ਵੀ ਨਹੀਂ ਹੁੰਦਾ ਪੱਲੇ ਰਹਿ ਗਿਆ ਹੁਣ।
ਹੂੰ।
ਕੁਛ ਵੀ ਨਹੀਂ ਰਹਿ ਗਿਆ। ਜਿਹੜੀ
ਇਹ ਮਾਤਾ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ ਹਨਾ?
ਹਾਂ ਹਾਂਜੀ ਹਾਂਜੀ
ਹਾਂ,
ਪੈਨਸ਼ਨ ਵੀ ਤੈਨੂੰ ਵੀ ਕੁਛ ਸਰਕਾਰ ਵੱਲੋਂ ਜਾਂ ਕੋਈ ਕੋਈ ਮਦਦ ਕਰ ਸਕਦਾ ਹੈ।
ਸਹਾਇਤਾ ਦਿੱਤੀ ਜਾਵੇ। ਹਾਂ,
ਠੀਕ ਹੈ ਜੀ, ਠੀਕ ਹੈ।
ਨੰਬਰ ਮੋਬਾਈਲ ਦਾ ਸਾਡਾ ਗੂਗਲ ਪੇ ਚੱਲਦਾ ਜੇ, ਹੈਲਪ ਕਰਾ ਅਠੱਤਰ ਇੱਕ ਪੰਤਾਲੀ ਛਿਆਨਵੇਂ ਇੱਕ ਨੱਬੇ।
ਫੋਨ ਨੰਬਰ ਬੋਲਿਓ। ਇਹ ਫੋਨ ਨੰਬਰ ਹੈ ਜੀ। ਕੀ ਨਾਂ ਕੀ ਹੈ ਬਾਈ ਤੁਹਾਡਾ?
ਆਪਣਾ ਮੁਖਤਿਆਰ ਸਿੰਘ।
ਹਾਂ, ਇਹੀ ਘਰ ਹੈ ਨਾ?
ਹਾਂ, ਇਹੀ ਘਰ ਹੈ ਮੁਖਤਿਆਰ।
ਮੁਖਤਿਆਰ ਸਿੰਘ ਹਨਾ, ਤੁਹਾਡੇ ਭੈਣ ਹੈ ਹਨਾ?
ਹਾਂਜੀ, ਇਹ ਸਾਡੀ ਸਿਸਟਰ ਆ ਅਮਰੋ ਬਾਈ।
ਭੈਣ ਹੈ, ਭੈਣ।
ਠੀਕ ਹੈ ਜੀ, ਅਮਰੋ ਬਾਈ, ਹਾਂ ਠੀਕ ਆ।
ਹਾਂਜੀ,
ਹਾਂ, ਖੇਤ ਵੀ ਹੈ ਕਿਵੇਂ
ਹਾਂ, ਖੇਤ
ਵੀ ਖੇਤ ਲਿਜਾ ਕੇ ਉੱਥੇ ਵੀ।
ਹੂੰ।
ਫਿਰ ਮੋਟਰਸਾਈਕਲ ਲਿਆਉਣਾ ਹੈ।
ਚੱਲ ਖੇਤ ਉੱਥੇ ਫਿਰ।
ਇਹ ਸਾਰੇ ਪਿੰਡਾਂ ਵਾਲੇ ਦੇਖੋ ਗਲੀਆਂ ਦੇ ਵਿੱਚ ਵਿਚਾਰੇ ਵਿਹਲੇ ਹੋ ਕੇ।
ਆ ਮੋ ਨਹੀਂ, ਮੋਟਰਸਾਈਕਲ ਲਿਆਉਣਾ ਮੈਂ।
ਹੂੰ।
ਇਹ ਤੂੰ ਹੁਣ ਛੱਡ ਜਾਣਾ ਕਰਜ਼ਾ।
ਇਹ ਜਿਹੜਾ ਪਿੰਡਾਂ ਦਾ ਹਾਲਾਤ ਆਪਾਂ ਤੁਹਾਨੂੰ ਦਿਖਾਉਣੇ ਨਾ, ਇਹ ਤਾਂ ਦਿਖਾਉਣੇ ਆ ਵੀ ਆਪਾਂ ਸਾਰਿਆਂ ਨੂੰ ਦਿਖਾ ਸਕੀਏ ਵੀ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਪਿੰਡਾਂ ਦਾ। ਅੱਗੇ ਆਪਾਂ ਇਹ ਪਿੰਡਾਂ ਦਾ ਸੁਹੱਪਣ ਦੇਖਦੇ ਹੁੰਦੇ ਸੀ ਵੀ ਪਿੰਡ ਕਿੰਨੇ ਸੋਹਣੇ ਆ ਹਨਾ ਬਾਰਡਰ ਦੇ। ਹੁਣ ਉਹੀ ਪਿੰਡ ਜਿਹੜੇ ਆ ਉਹ ਐ ਹੋ ਗਏ ਵੀ ਸਾਡੇ ਲੋਕ ਸਾਰੇ ਮਜਬੂਰ ਹੋ ਗਏ, ਕਿਉਂਕਿ ਕਿਸੇ ਦਾ ਮੰਗਣ ਨੂੰ ਦਿਲ ਨਹੀਂ ਕਰਦਾ, ਤੁਹਾਨੂੰ ਪਤਾ ਹੈਗਾ। ਆ ਦੇਖੋ, ਆ ਸਾਰੀਆਂ ਜ਼ਮੀਨਾਂ ਹਾਂ ਖਰਾਬ ਹੋ ਗਈਆਂ। ਆਹ ਜਵਾਰ ਖੜੀ ਆ ਨਾ, ਚਰੀ ਖੜੀ ਆ।
ਉਹ ਵੀ ਖਰਾਬ ਹੋ ਗਈ।
ਇੱਧਰ ਦੇਖੋ ਕਿੰਨੇ ਕਮਰੇ ਫਟ ਗਏ।
ਹੂੰ ਇਹ ਬਾਈ ਤੁਹਾਡਾ ਘਰ?
ਹਾਂਜੀ ਹਾਂਜੀ
ਅੱਛਾ, ਇਹ ਤਾਂ ਤੁਹਾਡਾ ਕਮਰਾ ਡਿੱਗ ਗਿਆ, ਮੈਨੂੰ ਲੱਗਦਾ ਇੱਧਰ ਪਾਣੀ ਜ਼ਿਆਦਾ ਹੋਊਗਾ ਹਨਾ ਆ ਜ਼ਮੀਨਾਂ 'ਚ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਪਾਣੀ। ਤੇ ਘਰੇ ਜਾ ਕੇ ਦੇਖੋ, ਸਾਰੇ ਕਮਰੇ ਅੰਦਰੋਂ ਵੀ ਫਟੇ ਪਏ ਆ।
ਹੂੰ ਇਹ ਬਾਈ ਦਾ ਘਰ ਸੀ, ਕਹਿੰਦੇ ਘਰ ਵੀ ਆਹ ਤਰੇੜ ਆ ਗਈ, ਇਹ ਵੀ ਡਿੱਗ ਗਿਆ ਪਾਣੀ ਦਾ ਕਰਕੇ। ਘਰ 'ਚ ਪਾਣੀ ਆ ਗਿਆ ਸੀ ਬਾਈ?
ਹਾਂਜੀ, ਇੱਥੇ ਜੀ ਤਿੰਨ ਅਹ ਪੰਜ ਪੰਜ ਫੁੱਟ ਪਾਣੀ ਦਾ ਨਿਸ਼ਾਨ ਲੱਗਿਆ ਹੋਇਆ ਸੀ।
ਹਾਂ, ਇੱਥੋਂ ਤੱਕ ਪਾਣੀ ਸੀਗਾ।
ਪਾਣੀ ਸੀ। ਉਹ ਪੜਛਾਂ ਵੀ ਸਾਰੇ ਮਤਲਬ ਵੀ ਇੱਧਰੋਂ ਕਮਰੇ ਦੇਖੋ ਫਟ ਗਏ ਇੱਧਰ ਵੀ।
ਠੀਕ ਆ। ਤੁਸੀਂ ਹਾਂ ਆ ਵੀ ਤਰੇੜਾਂ ਆ ਗਈਆਂ ਬਾਈ ਤੁਹਾਡੇ।
ਸਾਰੇ ਅੰਦਰ ਵੀ ਕਮਰੇ ਫਟ ਗਏ ਜੀ।
ਹੂੰ ਆਹ ਦੇਖੋ, ਇੱਧਰ ਵੀ ਤਰੇੜਾਂ ਆ ਗਈਆਂ ਇਹਨਾਂ ਦੇ ਘਰੇ।
ਆਹ ਦੇਖੋ ਕਿੰਨਾ ਅੰਦਰ ਕਮਰੇ 'ਚ ਜਾ ਕੇ ਦੇਖੋ ਕਿੰਨਾ ਬਹੁਤ ਨੁਕਸਾਨ ਹੋਇਆ ਜੀ।
ਕੀ ਕੰਮ ਕੀ ਕਰਦੇ ਤੁਸੀਂ?
ਕੰਮ ਮਜ਼ਦੂਰੀ ਕਰੀਦਾ ਜੀ।
ਹੁਣ ਮਿਲਦੀ ਮਜ਼ਦੂਰੀ?
ਮਜ਼ਦੂਰੀ ਦਾ ਕੰਮ ਖਤਮ ਹੋ ਗਿਆ ਜੀ ਜਦੋਂ ਦਾ ਪਾਣੀ ਆਇਆ।
ਖਤਮ ਹੋ ਗਿਆ।
ਹਾਂਜੀ,
ਹੁਣ ਫਸਲ ਡੁੱਬ ਕੇ ਹੁਣ ਕਿਤੇ ਕੰਮ ਚੱਲਣਾ ਬਸ। ਅੱਗੇ ਦਿਹਾੜੀ ਟੱਪਾ ਚੱਲ ਜਾਂਦਾ।
ਹੂੰ ਬੜਾ ਔਖਾ ਹੋ ਗਿਆ।
ਪੰਜ ਬੱਚੇ ਆ ਮੇਰੇ, ਸਾਨੂੰ ਸਰਕਾਰ ਦੀ ਕੋਈ ਸਹੂਲਤ ਨਹੀਂ ਮਿਲੀ ਜੀ।
ਰਾਸ਼ਨ ਪਾਣੀ ਮਿਲਿਆ ਕੁਛ?
ਰਾਸ਼ਨ ਥੋੜਾ ਬੜਾ ਮਿਲ ਜਾਂਦਾ ਸੀ, ਮਤਲਬ ਵੀ ਉੱਥੇ ਪਿੱਛੇ ਆ ਕੇ ਆਉਂਦਾ ਸੀ, ਉੱਥੋਂ ਲੈ ਕੇ ਆ ਜਾਂਦੇ ਸੀ।
ਹੂੰ ਹੂੰ ਪਸ਼ੂ ਪਸ਼ੂ ਰੱਖੇ ਬਾਈ?
ਹਾਂਜੀ, ਪਸ਼ੂ ਵੀ ਆ ਜੀ, ਤਿੰਨ ਪਸ਼ੂ ਆ ਜੀ।
ਕਿੰਨੇ ਪਸ਼ੂ? ਪਸ਼ੂਆਂ ਦਾ ਚਾਰਾ ਚੂਰਾ ਹੈਗਾ?
ਚਾਰਾ ਸਾਡੇ ਕੋਲ ਕੋਈ ਨਹੀਂ ਹੈਗਾ ਜੀ,
ਹੂੰ
ਤੇ ਬਾਕੀ ਇੱਕ ਸਰਪੰਚ ਵੱਲੋਂ ਫੀਡ ਦਾ ਕੱਟਾ ਮਿਲਿਆ, ਉਹ ਸਾਡੇ ਕੋਲ ਹੈ ਜੀ।
ਬਸ ਇੰਨਾ ਹੀ ਆ।
ਹਾਂਜੀ
ਦੇਖੋ, ਇਹ ਘਰ ਆ ਬਾਈ ਦਾ। ਬੜਾ ਔਖਾ ਯਾਰ ਫਿਰ ਤਾਂ ਹਨਾ, ਕਿਉਂਕਿ ਫਿਰ ਆਪਾਂ ਇੱਕ ਸਾਲ ਹਨਾ ਗੁਜ਼ਾਰਾ ਕਿਵੇਂ ਹੋਊਗਾ?
ਹਾਂਜੀ, ਬਹੁਤ ਔਖਾ ਜੀ। ਆਹ ਫਸਲਾਂ ਦੇਖੋ ਸਾਡੀ ਬਰਬਾਦ ਹੋ ਗਈ ਫਸਲ ਸਾਰੀ ਜਿੰਨੀ ਵੀ ਸੀ।
ਹੂੰ ਕਿ ਫਸਲ ਵੀ ਬੀਜਦੇ ਸੀ ਤੁਸੀਂ?
ਹਾਂਜੀ ਹਾਂਜੀ, ਆ ਮੇਰੇ ਕੋਲ ਇੱਥੇ ਹੈਗਾ ਜੀ ਛੇ ਕਨਾਲਾਂ ਜੀ।
ਕਿੰਨੇ ਕੁ ਕਿੱਲੇ? ਛੇ ਕਨਾਲਾਂ। ਕੀ ਲਾਏ ਸੀਗੇ?
ਹਾਂਜੀ, ਇੱਥੇ ਝੋਨਾ ਲਾਇਆ ਸੀ।
ਆ ਝੋਨੇ ਹੀ ਸਾਰੇ ਆ।
ਅੱਛਾ, ਆ ਸਾਰੇ ਤੁਹਾਡੇ ਝੋਨੇ ਸੀਗੇ ਇੱਧਰ। ਛੇ ਕਨਾਲਾਂ ਜ਼ਮੀਨ ਉਹ ਵੀ ਬਰਬਾਦ ਹੋ ਗਈ ਬਾਈ ਦੀ। ਪਿੰਡ ਆਹੀ ਆ ਬਾਈ ਤੁਹਾਡਾ?
ਪਿੰਡ ਗੱਟੀ ਰਾਜੋਕਾ ਜੀ।
ਗੱਟੀ ਰਾਜੂ ਕੇ।
ਹਾਂਜੀ, ਸਤਨਾਮ ਸਿੰਘ।
ਨਾਂ ਕੀ ਆ ਤੁਹਾਡਾ? ਸਤਨਾਮ ਸਿੰਘ। ਇਹ ਸਾਰੇ ਪਿੰਡ ਦੇ ਆਜੋ ਬਾਈ, ਇਹ ਸਾਰਾ ਪਿੰਡ ਹੀ
ਅੰਦਰ ਅੰਦਰ ਵੀ ਭਾਈ ਦੇਖੋ, ਅੰਦਰ ਵੀ ਵੀਡੀਓ ਬਣਾਓ।
ਤੁਹਾਡਾ ਅੰਦਰ ਵੀ ਦਿਖਾ ਦਿੰਨੇ ਬਾਈ।
ਆਹ ਦੇਖੋ।
ਪਾਏ ਸੀਗੇ।
ਹਾਂਜੀ ਹਾਂਜੀ, ਆਹ ਪੰਜ ਚਾਰ ਪੰਜ ਲੱਖ ਰੁਪਈਆ ਲਾਇਆ ਸੀ ਮਿਹਨਤ ਕਰਕੇ।
ਓਹੋ ਹੋ ਬਾਈ, ਆ ਤਾਂ ਖਰਾਬ ਹੋ ਗਏ ਹਨਾ। ਉਹ ਦੇਖੋ ਤਰੇੜ ਪੈ ਗਈ ਲੈਂਟਰ ਦੇ ਵਿੱਚ ਵੀ, ਆ ਸਾਰੇ ਤਰੇੜਾਂ ਪੈ ਗਈਆਂ ਬਾਈ।
ਹਾਂਜੀ
ਆ ਆ ਤਾਂ ਡਿੱਗੂਗਾ ਯਾਰ।
ਹਾਂਜੀ ਹਾਂਜੀ, ਇਹਦਾ ਖਤਰਾ ਬਾਹਲਾ ਖਤਰਾ ਹੋਇਆ ਪਿਆ, ਅੰਦਰ ਵੀ ਨਹੀਂ ਸਮਝੀਦਾ ਜੀ।
ਹਾਂ, ਇਹਦਾ ਖਤਰਾ ਬਾਈ। ਆਹ ਦੇਖੋ ਤਰੇੜ ਹਨਾ, ਉੱਪਰ ਵੀ ਸਾਰਾ ਲੈਂਟਰ, ਇੱਧਰ ਵੀ ਸਾਰੀਆਂ।
ਹਾਂਜੀ ਹਾਂਜੀ
ਇਹ ਕਿਵੇਂ ਪਾਣੀ ਕਰਕੇ ਜ਼ਿਆਦਾ ਹੋ ਗਿਆ?
ਹਾਂਜੀ, ਇਹ ਪਾਣੀ ਕਰਕੇ ਜੀ, ਇੱਥੇ ਪਾਣੀ ਬਹੁਤ ਜ਼ਿਆਦਾ ਸੀਗਾ, ਲੋੜ ਲੋੜਦਾ ਸੀ ਪਾਣੀ ਇੱਥੇ।
ਨਵਾਂ ਹੀ ਲੈਂਟਰ ਸੀਗਾ ਬਾਈ ਦਾ, ਸਾਰਾ ਘਰ ਖਰਾਬ ਹੋ ਗਿਆ।
ਆਹ ਦੇਖੋ ਇੱਧਰ, ਇੱਧਰਲੇ ਸਾਈਡ ਤੇ ਇੱਧਰ ਵੀ ਸਾਰਾ ਤਰੇੜਾਂ ਆ ਗਈਆਂ ਕਮਰੇ ਦੀਆਂ, ਬਹੁਤ ਬੁਰਾ ਹਾਲ ਹੋ ਗਿਆ ਇੱਧਰ।
ਹੂੰ ਹੂੰ
ਅੰਦਰ ਡਰਦੇ ਸਮੀਗਾ ਵੀ ਨਹੀਂ ਅਸੀਂ ਵੀ ਰਾਤ ਨੂੰ ਕਮਰਾ
ਨਹੀਂ ਬਾਈ, ਔਖਾ ਗਾ।
ਮੇਰੀਆਂ।
ਅੱਛਾ ਜੀ।
ਹਾਂਜੀ, ਬਹੁਤ ਮਤਲਬ ਵੀ ਕੋਈ ਸਾਡੀ ਸਰਕਾਰ ਨੇ ਸਹੂਲਤ ਕੋਈ ਨਹੀਂ ਮਿਲੀ ਸਾਨੂੰ। ਇੰਨਾ ਘਰ ਬਰਬਾਦ ਹੋ ਗਿਆ, ਇੰਨਾ ਕਮਰੇ ਸਾਰੇ ਨੁਕਸਾਨ ਹੋ ਗਿਆ ਜੀ। ਹੁਣ ਡਰਦੇ ਅਸੀਂ ਅੰਦਰ ਵੀ ਨਹੀਂ ਰਾਤ ਨੂੰ ਸਮੀਗਾ, ਉੱਤੋਂ ਰਾਤ ਨੂੰ ਫਿਰ ਜੇ।
ਬਾਈ ਲੈਂਟਰ ਵੀ ਡਿੱਗ ਸਕਦਾ।
ਹਾਂਜੀ ਹਾਂਜੀ ਹਾਂਜੀ,
ਹਾਂ, ਇਹ ਬੜਾ ਬੁਰਾ ਹਾਲ ਆ ਯਾਰ, ਕਿਉਂਕਿ ਜਿੱਥੇ ਜਿੱਥੇ ਹੜ੍ਹ ਆਏ ਆ ਨਾ, ਉੱਥੇ ਆਹੀ ਹਾਲਾਤ ਆ। ਲੋਕਾਂ ਨੂੰ ਇਕੱਲੇ ਰਾਸ਼ਨ ਦੀ ਨਹੀਂ, ਮਤਲਬ ਘਰ ਪਾਉਣ ਵਾਸਤੇ ਜਿਨ੍ਹਾਂ ਦੇ ਡਿੱਗੇ ਆ ਉਹਨਾਂ ਨੂੰ ਉਹ ਵੀ ਜ਼ਰੂਰਤ ਹੈਗੀ ਆ। ਬਾਕੀ ਪਹਿਲਾਂ ਤਾਂ ਆਪਾਂ ਇਕੱਲਾ ਆਹ ਦੇਖਦੇ ਹੁੰਦੇ ਸੀ, ਗਲੀਆਂ ਪੱਕੀਆਂ ਕੱਚੀਆਂ, ਹਨਾ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ? ਆਹ ਘਰ ਆ ਤੁਹਾਡਾ?
ਆ ਆਪਣਾ ਘਰ।
ਅੱਛਾ ਜੀ, ਆਹ ਬਾਈ ਦਾ ਘਰ ਹੈਗਾ।
ਹਾਂ, ਵੇਖ ਤੂੜੀ ਕਿਵੇਂ ਹੋਈ ਪਈ।
ਤੇ ਤੂੜੀ ਤਾੜੀ ਹੁਣ ਕੀ ਪਾਉਣੇ ਫਿਰ ਪਸ਼ੂਆਂ ਨੂੰ?
ਉਹ ਹੁਣ ਮੱਝਾਂ ਚਾਰ ਕੁ ਲਿਆਂਦੇ ਨੇ ਮੁੰਡੇ ਨੇ।
ਅੱਛਾ ਜੀ।
ਅੱਗੇ ਛੇਲਰ ਤੇ ਲੱਗਾ ਰਿਹਾ ਸੀ, ਤਾਂ ਹੁਣ ਅੱਜ ਛੁੱਟੀ ਕੀਤੀ ਤਾਂ ਮੱਝਾਂ ਚਾਰ ਕੁ ਲਿਆਂਦੀਆਂ ਸੀ।
ਅੱਛਾ। ਕੀ ਕੰਮ ਕੀ ਕਰਦੇ?
ਛੇਲਰ ਤੇ ਲੱਗੇ ਹੋਏ ਲੋਹੇ ਮੁੰਡੇ।
ਠੀਕ ਹੈ ਜੀ, ਠੀਕ ਹੈ।
ਜੋ ਕਮਰਾ ਵੇਖ ਕਿਵੇਂ ਪਾਟਿਆ ਮੈਂ ਸਾਰਾ।
ਬਾਈ ਉਹ ਤਾਂ ਸਾਰਿਆਂ ਦੇ, ਹਾਂ, ਤਰੇੜਾਂ ਆ ਗਈਆਂ।
ਉਹ ਪਰਲੇ ਮਣੇ ਪਰਲੇ ਮਣੇ ਆਇਆ ਸਾਰਾ ਡਿੱਗ ਪਿਆ।
ਹਾਂ। ਹੂੰ।
ਦੇਖ ਲਓ ਭਾਵੇਂ ਜਾ ਕੇ।
ਕੀ ਨਾਂ ਕੀ ਤੁਹਾਡਾ?
ਮੇਰੇ ਨਾਲ ਜੋਧਾ ਸਿੰਘ।
ਜੋਧਾ ਸਿੰਘ, ਠੀਕ ਆ। ਇਹ ਬਾਈ ਦਾ ਵੀ ਸਾਰਾ ਕਮਰੇ ਨੂੰ ਤਰੇੜਾਂ ਆਈਆਂ। ਹੁਣ ਆਪਾਂ ਅੱਗੇ ਵੀ ਤੁਹਾਨੂੰ ਹਾਲਾਤ ਦਿਖਾਉਣੇ ਆ ਜ਼ਮੀਨਾਂ ਦੇ, ਨਾਲ ਬਣੇ ਰਹੋ। ਪੂਰਾ ਬਾਰਡਰ ਦੇ ਪਿੰਡ ਆ ਇਹ।